ਹਾਂਜੀ, ਕੀ ਹਾਲ ਚਾਲ ਦੋਸਤੋ, ਠੀਕ ਠਾਕ ਜੋ? ਤੇ ਅੱਜ ਆਪਾਂ ਆਪਣੇ ਘਰ ਨੂੰ ਕਰਾਉਣ ਜਾ ਰਹੇ ਹਾਂ ਪੇਂਟ। ਆਪਣੇ ਘਰ ਦਾ ਰੰਗ ਹੋਣ ਵਾਲਾ ਸੀਗਾ, ਅਸੀਂ ਕਰਾਇਆ ਨਹੀਂ ਸੀਗਾ ਜਦੋਂ ਦਾ ਅਸੀਂ ਵੀ ਘਰ ਪਾਇਆ ਨਵਾਂ। ਤੇ ਅਸੀਂ ਸੋਚਿਆ ਚੱਲ ਹੁਣ ਮੇਰਾ ਬਰਥਡੇ ਆ ਰਿਹਾ ਤੇ ਹੁਣ ਆਪਾਂ ਘਰ ਨੂੰ ਰੰਗ ਕਰਾ ਲੈਂਦੇ ਹਾਂ। ਆਹ ਦੇਖੋ, ਅਸੀਂ ਬਾਲ ਪੱਟੀ ਵਾਲੇ ਗੱਟੇ ਲਿਆਂਦੇ ਚਾਰ ਪੰਜ। ਹੁਣ ਮਿਸਤਰੀ ਆ ਚੁੱਕੇ ਆ ਤੇ ਉਹ ਤਿਆਰੀ ਕਰੀ ਜਾਂਦੇ ਆ ਪੇਂਟ ਮਾਰਨ ਦੀ। ਹਾਂਜੀ, ਹੁਣ ਇਹ ਇੱਕ ਦੋ ਦਿਨਾਂ 'ਚ ਹੀ ਕਰ ਦੇਣਗੇ। ਹਾਂਜੀ, ਹੁਣ ਤਾਂ ਆਪਣਾ ਘਰ ਹੋਰ ਜਿਹਾ ਲੱਗਦਾ ਕਿਉਂਕਿ ਪੇਂਟ ਨਹੀਂ ਹੋਇਆ ਹਜੇ। ਤੇ ਲੁੱਕ ਚੈੱਕ ਕਰੋ ਕੇਰਾਂ, ਤੇ ਫੇਰ ਦੇਖਿਓ ਜਦੋਂ ਪੇਂਟ ਹੋਣ ਤੋਂ ਬਾਅਦ ਕਿੰਨਾ ਘੈਂਟ ਲੁੱਕ ਆਉਂਦੀ। ਹਾਂਜੀ ਦੋਸਤੋ, ਆਹ ਨਵਾਂ ਕੈਮੀਕਲ ਆਇਆ, ਇਹਨੂੰ ਆਏ ਨੂੰ ਥੋੜ੍ਹਾ ਟਾਈਮ ਹੀ ਹੋਇਆ ਤੇ ਇਹਦੇ ਨਾਲ ਸੋਰਾ ਨਹੀਂ ਆਉਂਦਾ ਆਪਦੀਆਂ ਕੰਧਾਂ ਤੇ। ਆ ਦੇਖੋ, ਜਿਵੇਂ ਹੁਣ ਇਹ ਪੇਂਟਰ ਇੱਥੇ ਬੁਰਸ਼ ਨਾਲ ਮਾਰੀ ਜਾਂਦੇ ਆ, ਗਰੰਟੀ ਦਿੰਦੇ ਆ 2 ਸਾਲ ਵੀ ਇਹ 'ਤੇ ਸੋਰਾ ਨਹੀਂ ਆਉਂਦਾ। ਇਹ ਕੈਮੀਕਲ ਹੁੰਦਾ ਤਾਂ ਮਹਿੰਗਾ, ਅਸੀਂ ਛੋਟੀ ਪੈਕਿੰਗ ਲਿਆਂਦੀ ਕਿਉਂਕਿ ਸਾਡੇ ਸੋਰਾ ਘੱਟ ਸੀਗਾ। ਹਾਂਜੀ ਮਿੱਤਰੋ, ਤੇ ਆਪਾਂ ਵਿੱਚ ਦੀ ਵਲੌਗ ਨਹੀਂ ਆਪਾਂ ਕੰਟੀਨਿਊ ਕਰ ਸਕੇ ਤੇ ਕੰਮ ਕੁੰਮ ਆ ਗਏ ਸੀ ਆਪਾਂ ਨੂੰ। ਤੇ ਹੁਣ ਦੇਖੋ, ਲੁੱਕ ਚੈੱਕ ਕਰੋ ਘਰ ਦੀ। ਲੋ ਬਈ, ਦੇਖੋ ਇੱਧਰਲੀ ਸਾਈਡ ਇਹ ਥੋੜ੍ਹਾ ਮੋਟਾ ਰਹਿੰਦਾ। ਹੁਣ ਆਪਣਾ ਘਰ ਜਮਾਂ ਓਕੇ ਹੋ ਚੁੱਕਿਆ। ਆਪਣਾ ਬਰਥਡੇ ਆਉਂਦਾ 15 ਅਪ੍ਰੈਲ ਨੂੰ। ਤੇ ਹੁਣ ਆਪਾਂ ਲਾਉਣੇ ਆ ਅੰਦਰ ਗੱਡੀ। ਆਪਣੀ ਗੱਡੀ ਬਾਹਰ ਹੀ ਖੜ੍ਹੀ ਸੀ ਇੱਕ ਸਵੇਰ ਦੀ ਤੇ ਧੁੱਪ ਬਹੁਤ ਪੈ ਰਹੀ ਸੀ, ਬਹੁਤ ਗਰਮ ਹੋ ਗਈ ਗੱਡੀ। ਹੁਣ ਆਪਾਂ ਗੱਡੀ ਸਟਾਰਟ ਕਰਕੇ ਏਸੀ ਲਾ ਲਿਆ ਤੇ ਸੀਸੇ ਵੀ ਡਾਊਨ ਕਰਤੇ, ਬਾਹਲੀ ਗੈਸ ਬਣੀ ਹੋਈ ਸੀ ਗੱਡੀ ਦੇ ਅੰਦਰ। ਆਪਾਂ ਮਿਲਾਂਗੇ ਅਗਲੇ ਵਲੌਗ 'ਚ ਤੇ ਬਣੇ ਰਹੋ ਆਪਣੇ ਨਾਲ, ਚੈਨਲ ਸਬਸਕ੍ਰਾਈਬ ਕਰ ਲਓ।